ਕਿਸਾਨ ਖੇਤੀ ਤੋਂ ਮੁੱਖ ਮੋੜਦੇ ਜਾ ਰਹੇ ਹਨ, ਕਿਉਂਕਿ ਖੇਤੀ ਦੇ ਕੰਮ ਵਿੱਚ ਜ਼ਿਮੀਂਦਾਰ ਕਿਸਾਨਾਂ ਨੂੰ ਹਰ ਪਾਸੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਖੇਤੀ ਦੇ ਵਿੱਚ ਵਰਤੋਂ ਹੋਣ ਵਾਲੀ ਸਮੱਗਰੀ ਜਿਵੇਂ ਕਿ ਬੀਜ, ਕੀਟਨਾਸ਼ਕ ਦਵਾਈਆਂ, ਮਹਿੰਗੀ ਲੇਬਰ, ਬਿਜਲੀਆਂ ਦੇ ਕੱਟ ਤੇ ਸਭ ਤੋਂ ਜ਼ਿਆਦਾ ਮੌਸਮ ਦੇ ਵਿੱਚ ਬਦਲਾਅ ਤੇ ਅਵਾਰਾ ਜਾਨਵਰਾਂ ਦਾ ਫਸਲਾਂ ਤੇ ਹਮਲਾ, ਜਿਸ ਦੇ ਕਰਕੇ ਕਿਸਾਨਾਂ ਦੀ ਤਿਆਰ ਹੋਈ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਦਾ ਹੈ ਤੇ ਤਿਆਰ ਹੋਈ ਫਸਲ ਬਰਬਾਦ ਹੋ ਜਾਂਦੀ ਹੈ। ਇਹਨਾਂ ਸਾਰੇ ਕਾਰਨਾਂ ਦੇ ਕਰਕੇ ਫਿਰ ਵੀ ਜ਼ਿਮੀਂਦਾਰ ਕਿਸਾਨਾਂ ਦੇ ਵੱਲੋਂ ਖੇਤੀ ਨੂੰ ਹਾਲੇ ਤੱਕ ਸਾਂਭ ਕੇ ਰੱਖਿਆ ਹੈ, ਪਰ ਖੇਤੀ ਇੰਨੀ ਜ਼ਿਆਦਾ ਮਹਿੰਗੀ ਹੋਣ ਦੇ ਬਾਵਜੂਦ ਵੀ ਕਿਸਾਨਾਂ ਦੇ ਪੱਲੇ ਕੁਝ ਵੀ ਨਹੀਂ ਪੈ ਰਿਹਾ ਤੇ ਨਵੀਂ ਪੀੜ੍ਹੀ ਤਾਂ ਖੇਤੀ ਵੱਲ ਮੂੰਹ ਹੀ ਨਹੀਂ ਕਰ ਰਹੀ, ਜਿਸ ਦੇ ਚਲਦੇ ਖੇਤੀ ਨੂੰ ਕਿਸਾਨ ਜ਼ਿਮੀਂਦਾਰ ਭਰਾ ਹੁਣ ਅਲਵਿਦਾ ਕਰ ਰਹੇ ਹਨ। ਜਿਸ ਨੂੰ ਦੇਖਦੇ ਹੋਏ ਨੰਗਲ ਦੇ ਨਾਲ ਲੱਗਦੇ ਪਿੰਡਾਂ ਦੇ ਕਿਸਾਨਾਂ ਨਾਲ ਨਵੀਂ ਬੀਜੀ ਹੋਈ ਕਣਕ ਦੀ ਫਸਲ ਦੇ ਸੰਬੰਧ ਵਿੱਚ ਕੁਝ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਡੇ ਨਾਲ ਖੇਤੀ ਦੇ ਸੰਬੰਧ ਵਿੱਚ ਆਪਣਾ ਦੁੱਖ ਪ੍ਰਗਟਾਵਾ ਕਰਦੇ ਹੋਏ ਦੱਸਿਆ ਕਿ ਖੇਤੀ ਕਰਨ ਨੂੰ ਹੁਣ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ, ਕਿਉਂਕਿ ਖੇਤੀ ਦੇ ਵਿੱਚ ਹੁਣ ਕੋਈ ਮੁਨਾਫਾ ਨਹੀਂ ਲੱਗ ਰਿਹਾ। ਮਿਹਨਤ ਜ਼ਿਆਦਾ, ਨੁਕਸਾਨ ਵੱਧ ਤੇ ਮੁਨਾਫਾ ਘੱਟ ਹੋ ਰਿਹਾ ਹੈ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਜਦੋਂ ਨਵੀਂ ਫਸਲ ਬੀਜੀ ਜਾਂਦੀ ਹੈ ਤਾਂ ਉਸ ਸਮੇਂ ਉਹਨਾਂ ਨੂੰ ਖਾਦ ਨਹੀਂ ਮਿਲਦੀ, ਕਿਉਂਕਿ ਉਸ ਸਮੇਂ ਨੂੰ ਖਾਦ ਦੀ ਜ਼ਰੂਰਤ ਹੁੰਦੀ ਹੈ। ਸਮਾਂ ਲੱਗਣ ਤੋਂ ਬਾਅਦ ਖਾਦ ਭਰਪੂਰ ਮਾਤਰਾ ਵਿੱਚ ਮਿਲਣ ਲੱਗ ਪੈਂਦੀ ਹੈ ਤੇ ਨਵੀਂ ਫਸਲ ਬੀਜਣ ਤੋਂ ਬਾਅਦ ਮੌਸਮ ਦਾ ਵੀ ਸਾਥ ਹੋਣਾ ਬਹੁਤ ਜ਼ਰੂਰੀ ਹੈ, ਜੋ ਕਿ ਪਿਛਲੇ ਕਈ ਸਾਲਾਂ ਤੋਂ ਮੌਸਮ ਵੀ ਕਿਸਾਨਾਂ ਦਾ ਸਾਥ ਨਹੀਂ ਦੇ ਰਿਹਾ, ਜਿਸ ਕਰਕੇ ਕਿਸਾਨਾਂ ਦੀ ਫਸਲ ਸਹੀ ਢੰਗ ਨਾਲ ਨਹੀਂ ਹੋ ਰਹੀ। ਇਸ ਵਾਰ ਵੀ ਬਾਰਿਸ਼ ਨਾ ਹੋਣ ਕਰਕੇ ਕਣਕ ਦੀ ਫਸਲ ਦੀ ਗਰੋਥ ਪੈਦਾਵਾਰ ਉਸ ਹਿਸਾਬ ਨਾਲ ਨਹੀਂ ਹੋ ਰਹੀ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਸਿੱਧੀ ਬਿਜਾਈ ਦੇ ਵੱਲ ਜ਼ੋਰ ਦਿੱਤਾ ਜਾ ਰਿਹਾ ਹੈ, ਪਰ ਸਿੱਧੀ ਬਿਜਾਈ ਕਰਨ ਦੇ ਬਾਵਜੂਦ ਵੀ ਪਿਛਲੀ ਫਸਲ ਵੀ ਸਹੀ ਢੰਗ ਨਾਲ ਨਹੀਂ ਹੋਈ ਸੀ, ਤਾਂ ਇਸ ਵਾਰ ਵੀ ਝੋਨੇ ਦੀ ਫਸਲ ਤੋਂ ਬਾਅਦ ਕਣਕ ਦੀ ਫਸਲ ਸਿੱਧੀ ਬਿਜਾਈ ਦੇ ਨਾਲ ਬੀਜੀ ਹੈ, ਜੋ ਕਿ ਰਿਜ਼ਲਟ ਤੁਹਾਡੇ ਸਾਹਮਣੇ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਨੇ ਪਿਛਲੇ ਕਈ ਸਾਲਾਂ ਤੋਂ ਪ੍ਰਸ਼ਾਸਨ ਤੇ ਸਰਕਾਰ ਦੇ ਵੱਲ ਦੇਖਣਾ ਹੀ ਬੰਦ ਕਰ ਦਿੱਤਾ ਹੈ, ਕਿਉਂਕਿ ਇਹਨਾਂ ਤੋਂ ਵੀ ਹੁਣ ਕੋਈ ਆਸ ਬਣਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਕਿਸਾਨਾਂ ਨੂੰ ਜਿਹੜੀ ਖੇਤੀਬਾੜੀ ਵਿੱਚ ਵਰਤੋਂ ਆਉਣ ਵਾਲੀ ਸਮੱਗਰੀ ਜਾਂ ਮਸ਼ੀਨੀ ਦੀ ਸਬਸਿਡੀ ਮਿਲਦੀ ਸੀ, ਉਹ ਵੀ ਹੁਣ ਸਰਕਾਰਾਂ ਦੇ ਵੱਲੋਂ ਬੰਦ ਕਰ ਦਿੱਤੀ ਗਈ ਹੈ, ਜਿਸ ਦੇ ਕਰਕੇ ਕਿਸਾਨਾਂ ਦੇ ਵੱਲੋਂ ਖੇਤੀ ਨੂੰ ਹੁਣ ਅਲਵਿਦਾ ਕਹਿਣਾ ਹੀ ਠੀਕ ਹੈ ਫੈਸਲਾ ਮੰਨਿਆ ਜਾ ਰਿਹਾ ਹੈ, ਕਿਉਂਕਿ ਨਵੀਂ ਪੀੜ੍ਹੀ ਖੇਤੀ ਵੱਲ ਬਿਲਕੁਲ ਵੀ ਨਹੀਂ ਆ ਰਹੀ। ਉਹਨਾਂ ਦਾ ਕਹਿਣਾ ਹੈ ਕਿ ਇੰਨੀ ਮਿਹਨਤ, ਇੰਨਾ ਖਰਚਾ ਕਰਨ ਤੋਂ ਬਾਅਦ ਜਦ ਪੱਲੇ ਹੀ ਨਹੀਂ ਕੁਝ ਪੈਂਦਾ ਤਾਂ ਇੰਨੀ ਮਿਹਨਤ, ਇੰਨਾ ਖਰਚਾ ਕਰਨ ਦਾ ਕੀ ਫਾਇਦਾ? ਇਸ ਤੋਂ ਚੰਗਾ ਹੈ ਨੌਕਰੀ ਜਾਂ ਦਿਹਾੜੀ ਲਗਾ ਕੇ ਅਸੀਂ ਰਹਿ ਲਈਏ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
हाँ, क्या नाम है जी?
ਮੇਰਾ ਨਾਂ ਜੀ ਕੁਲਦੀਪ ਕੁਮਾਰ ਜੀ।
ਇੱਕ ਮੁੱਖ ਮੋੜ ਤੇ ਜਾ ਰਹੇ ਹੋ?
ਸਰ ਜੀ, ਕਾਰਨ ਇਹ ਹੈ, ਇੱਕ ਤਾਂ ਸਰਕਾਰਾਂ ਤੇ ਡਿਪੈਂਡ ਹੈ ਜੀ।
ਹਾਂ।
ਸਾਨੂੰ ਸਹੀ ਸਮੇਂ ਤੇ ਖਾਦ, ਬੀਜ, ਪਾਣੀ ਨਹੀਂ ਮਿਲਦਾ ਜੀ। ਜਦੋਂ ਬਿਜਾਈ ਹੋ ਜਾਂਦੀ, ਉਦੋਂ ਖਾਦ ਦੀ ਪਤਾ ਨਹੀਂ ਕਿੱਥੋਂ ਆ ਜਾਂਦੀ, ਕਿੱਥੋਂ ਨਹੀਂ ਆਉਂਦੀ।
ਹਾਂ।
ਫਿਰ ਬਥੇਰੀ ਖਾਦ ਹੈ ਜੀ। ਸਮੇਂ ਸਿਰ ਸਾਨੂੰ ਨਾ ਕੋਈ ਖਾਦ, ਨਾ ਬਾਰਿਸ਼ ਦਾ ਮਤਲਬ ਹੋ ਰਿਹਾ ਜੀ।
ਹਾਂ।
ਇਹ ਇਹ ਜਿਹੜੀ ਫਸਲ ਹੈਗੀ ਸਾਡੀ, ਇਹ ਕੁਦਰਤ ਤੇ ਡਿਪੈਂਡ ਹੈ ਜੀ। ਜ਼ਿਆਦਾ ਮੀਂਹ ਪੈ ਗਿਆ ਤਾਂ ਮਰੀ, ਨਹੀਂ ਪਿਆ ਤਾਂ ਮਰੀ, ਹਨੇਰੀ ਆ ਗਈ ਤਾਂ ਮਰ ਗਈ।
ਬਿਲਕੁਲ।
ਬਾਕੀ ਉਸ ਤੋਂ ਬਾਅਦ ਸਾਨੂੰ ਅਵਾਰਾ ਪਸ਼ੂਆਂ ਦਾ ਵੀ ਬਹੁਤ ਮਾਰ ਹੈ ਜੀ। ਸਾਰੀ ਸਾਰੀ ਰਾਤ ਅਸੀਂ ਜਾ ਕੇ ਕੱਢਦੇ ਹਾਂ ਜੀ। ਵੀਹ ਵੀਹ ਪੱਚੀ ਪੱਚੀ ਦਾ ਕਾਫਲਾ ਆਉਂਦਾ ਜੀ।
ਠੀਕ ਹੈ।
ਉਹ ਸਾਰਾ ਆਪਣਾ
ਅੱਛਾ ਜੀ।
ਇਹ ਸਾਰਾ ਹੀ ਆਪਣਾ ਦੇਖੋ ਜੀ, ਇਹ ਝਟਕੇ ਲਾਏ ਵੀ ਹੈ ਜੀ। ਇਹ ਚਾਰ ਦਿਨ ਪਹਿਲਾਂ ਅਹ, ਪਿਛਲੇ ਸਾਲ ਆਈ ਸੀ, ਇਹ ਸਾਰਾ ਤੋੜਤਾ ਹੀ ਹੈ। ਇਹ ਨਵੀਂ ਤਾਰ ਆਈ, ਇੱਕ ਸੌ ਸੱਤਰ ਰੁਪਏ ਕਿਲੋ ਆਉਂਦੀ ਜੀ ਇਹ।
ਠੀਕ।
ਤੇ ਕਿਸਾਨ ਕਿਆ ਕਰ ਸਕਦਾ ਜੀ? ਕਿੰਨਾ ਕੁ ਪ੍ਰੋਫਿਟ ਕਰੂਗਾ, ਕਿੰਨਾ ਉਹ ਕਰੂਗਾ? ਬਚਦਾ ਕੱਖ ਹੈ ਨਹੀਂ ਜੀ ਜੋ।
ਨਹੀਂ, ਅਵਾਰਾ ਜਾਨਵਰਾਂ ਦੀ ਤੁਸੀਂ ਗੱਲ ਕੀਤੀ, ਜ਼ਿਆਦਾ ਕੰਮ ਖਰਾਬ ਕਰਦੇ, ਕਿਆ ਕਹਿਣਾ?
ਪ੍ਰਸ਼ਾਸਨ ਦਾ ਦੇਖੋ ਜੀ, ਕੋਈ ਆਉਂਦਾ ਹੀ ਹੈ ਨਹੀਂ ਇੱਥੇ ਕੋਈ ਵੀ। ਕਹੀਏ ਕਿਹਨੂੰ ਅਸੀਂ ਜਾ ਕੇ?
ਠੀਕ ਹੈ।
ਕੋਈ ਸਾਡੀ ਸੁੱਧ ਬੁੱਧ ਲੈਂਦਾ ਹੈ ਨਹੀਂ।
ਠੀਕ ਹੈ, ਕਿਆ ਹੋਣ- ਕਿਆ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਇੱਥੇ ਸਾਡੇ ਹਿਸਾਬ ਨਾਲ ਜੀ ਦੇਖੋ ਜੀ, ਇਹਦਾ ਤਾਂ ਕੋਈ ਨਾ ਕੋਈ ਸਰਕਾਰ ਨੂੰ ਇੰਤਜ਼ਾਮ ਕਰਨਾ ਚਾਹੀਦਾ ਜੀ।
ਠੀਕ ਹੈ।
ਅਸੀਂ ਬਹੁਤ ਪਰੇਸ਼ਾਨ ਹਾਂ ਜੀ, ਸਾਰੀ ਸਾਰੀ ਰਾਤ ਅਸੀਂ ਝਾਕਦੇ ਹਾਂ ਜੀ। ਕਈ ਸਾਨ ਤਾਂ ਇਦਾਂ ਦੇ ਵੀ ਇਹ ਸਾਰੇ ਮਗਰ ਨੱਠਦੇ।
ਅੱਛਾ।
ਹਾਂਜੀ, ਰਾਤ ਬਰਾਤਾ ਅਸੀਂ ਕਦੀ ਸੌਂਦੇ, ਕਦੀ ਨਹੀਂ ਸੌਂਦੇ ਜੀ, ਬੁਰਾ ਹਾਲ ਹੈ ਜੀ।
ਹਾਂਜੀ, ਕਿਆ ਨਾਮ ਹੈ ਜੀ?
ਨਰਦੇਵ ਕੁਮਾਰ ਜੀ।
ਇਹ
ਮੌਸਮ ਦੀ ਵੀ ਬੜੀ ਮਾਰ ਹੈ ਜੀ, ਪਰ ਸਾਨੂੰ ਸਭ ਤੋਂ ਜ਼ਿਆਦਾ ਤਾਂ ਮਾਰ ਜਿਹੜੀ ਪਈ ਮੰਡੀਆਂ 'ਚ ਪਈ ਜ਼ਿਆਦਾ ਕਰਕੇ ਤਾਂ।
ਅੱਛਾ ਜੀ।
ਜਿੱਦਾਂ ਕਿ ਸਾਡੇ ਆਪਣੇ ਅਸੀਂ ਇੱਕ- ਇੱਕ ਕਿੱਲੇ ਵਿੱਚੋਂ ਅਸੀਂ ਧਾਨ ਪੱਚੀ ਤੀਹ ਕੁਆਂਟਲ ਕੱਢੇ, ਅਸੀਂ ਸਾਡੇ ਤੀਹ ਕੁਆਂਟਲ ਧਾਨ ਹੋਏ, ਸੱਠ ਹਜ਼ਾਰ ਕੁਛ ਰੁਪਈਏ ਦੇ ਬਣੇ ਤੇ ਸਾਡੇ ਉਹ ਜਿਹੜਾ ਉਹਦੇ ਮਗਰ ਸਾਨੂੰ ਇੱਕ ਜਿੱਦਾਂ ਮਤਲਬ ਸਾ- ਇੱਕ ਕੁਆਂਟਲ ਦਾ ਮਗਰ ਸਾਨੂੰ ਦੋ ਸੌ ਰੁਪਈਆ ਉਹਨਾਂ ਨੇ ਕਾਟ ਲਾਤੀ ਉਹਨਾਂ ਨੇ।
ਅੱਛਾ।
ਅਸੀਂ ਕਿਸ ਮਾਰ ਦੇ ਦੱਸੋ, ਅਸੀਂ ਆਪ ਤਾਂ ਦੁਖੀ ਹੁੰਨੇ ਆ, ਫਸਲਾਂ ਸਾਡੀਆਂ ਸੜਕਾਂ ਤੇ ਰੁਲਦੀਆਂ, ਦੂਜੇ ਪਾਸੇ ਮੰਡੀ ਨਹੀਂ ਚੱਕਦੇ। ਜੇ ਮੰਡੀ ਚੱਕੀ ਤਾਂ ਸਾਡੇ ਉੱਦਾਂ ਸਾਡੀ ਉਹਨਾਂ ਨੇ ਕਾਟ ਲਾ ਲਾ ਕੇ ਸਾਡੀ ਬੱਸ ਕਰਾਤੀ। ਜੋ ਸਾਨੂੰ ਬਚਣਾ ਉਹ ਤਾਂ ਮੰਡੀਆਂ ਕਰਨ ਵਾਲੇ ਲੈ ਜਾਂਦੇ, ਸਾਨੂੰ ਕਿਆ ਬਚਿਆ? ਅਸੀਂ ਤਾਂ ਇੱਕ ਸਿਰਫ ਗੌਰਮੈਂਟ ਦੇ ਜਾਂ ਬੱਚਿਆਂ ਦੇ ਵੀ ਅਸੀਂ ਤਾਂ ਸਿਰਫ ਇੱਕ ਨੌਕਰ ਹੋ ਕੇ ਜੀਨੇ ਆ, ਸਾਡੇ ਨਾਲ ਦਾ ਜੀਣ ਕਿਸੇ ਦਾ ਹੈ ਨਹੀਂ।
ਠੀਕ।
ਅਸੀਂ ਹੁਣ ਖੇਤੀ ਕਰਨੀ ਤਾਂ ਸਾਡੇ ਵੱਸ ਤੋਂ ਬਾਹਰ ਹੋ ਚੁੱਕੀ ਹੈ, ਅਸੀਂ ਬਹੁਤ ਮਜਬੂਰ ਹੋ ਚੁੱਕੇ।
ਠੀਕ ਹੈ।
ਹਾਂਜੀ, ਇਸ ਵਜ੍ਹਾ ਤੋਂ ਬਹੁਤ ਤੰਗ ਹੈ, ਮੰਡੀਕਰਨ ਤੋਂ ਵੀ ਤੰਗ ਹੈ ਤੇ ਅਵਾਰਾ ਪਸ਼ੂਆਂ ਤੋਂ ਵੀ ਤੰਗ ਹੈ। ਅਸੀਂ ਰਾਤ ਦਿਨ ਭੱਜਦੇ ਹਾਂ। ਸਾਨੂੰ ਜੇ ਅਸੀਂ ਗਮ ਬੂਟ ਨਾ ਪਾਈਏ ਤਾਂ ਸਾਨੂੰ ਜਿਹੜੇ ਆਹ ਕੀੜੇ ਹੈਗੇ ਆ, ਸੱਪ ਵਗੈਰਾ, ਇਹ ਵੀ ਸਾਨੂੰ ਡੱਸ ਲੈਂਦੇ ਆ ਕਈ ਵਾਰੀ। ਬ- ਬਹੁਤ ਮ- ਖੇਤੀ ਦਾ ਜੀ ਹੁਣ ਗੱਲ ਇਹ ਆ, ਦੋ ਚਾਰ ਸਾਲ ਨੂੰ ਤਾਂ ਮੁੱਕ ਲੈਣੀ। ਸਾਡੇ ਆਉਣ ਵਾਲੀ ਵੀ ਜਿਹੜੀ ਪੀੜ੍ਹੀ ਆ, ਉਹ ਵੀ ਖੇਤੀ ਨੂੰ ਹੱਥ ਖੜੇ ਕਰ ਜਾਊਗੀ। ਹਾਂਜੀ, ਵੀ ਤਾਂ ਹੀ ਸਾਡੇ ਬੱਚੇ ਬਾਹਰ ਜਾ ਕੇ ਵੀ ਧੱਕੇ ਖਾਂਦੇ, ਇੱਥੇ ਤਾਂ ਖਾਂਦੇ ਹੀ ਹੈ।
ਠੀਕ, ਨੁਕਸਾਨ ਪਹੁੰਚਿਆ ਜੀ?
ਬਰਸਾਤ ਭਾਜੀ ਐਤਕੀ ਜਿਹੜਾ ਨਾ, ਇੱਕ ਤਾਂ ਪਾਣੀ ਜਿਹੜਾ ਥੱਲੇ ਚਲ ਗਿਆ ਬਹੁਤ।
ਹਾਂ।
ਬਰਸਾਤ ਨਾ ਹੋਣ ਕਰਕੇ ਜ਼ਿਮੀਂਦਾਰਾਂ ਨੂੰ ਜਿਹੜਾ ਫਸਲ ਦੀ ਪਿੱਛੇ ਧਾਨਾਂ ਦੀ ਫਸਲ ਸੀ, ਮੱਕੀ ਦੀ ਫਸਲ ਹੋਵੇ, ਬਹੁਤ ਮਾਰ ਪਈ।
ਹਾਂ।
ਯਾਨੀ ਕਿ ਕਈ ਤਾਂ ਜਿੱਦਾਂ ਅੱਧੇ ਏਕੜ ਚੋਂ ਸਿਰਫ ਪੰਦਰਾਂ ਪੰਦਰਾਂ, ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਕਿਲੋ ਤੋਂ ਮੱਕੀ ਹੋਈ ਜੀ। ਦੂਸਰੀ ਜਿਹੜੇ ਧਾਨ ਕੀਤੇ ਆਪਾਂ ਅ, ਟਿਊਬਵੈੱਲਾਂ ਦੇ ਨਾਲ ਪਾਣੀ ਦੇ ਕੇ ਧਾਨ ਤਿਆਰ ਕੀਤੇ ਆ, ਤਾਂ ਉਹਦੀ ਸਭ ਤੋਂ ਜ਼ਿਆਦਾ ਲੁੱਟ ਭੈਣ ਚ ਮੰਡੀਆਂ 'ਚ ਹੋਈ, ਜਿੱਥੇ ਕਿਸਾਨਾਂ ਨੂੰ ਪੰਦਰਾਂ ਪੰਦਰਾਂ ਦਿਨ ਬੈਠਣਾ ਪਿਆ।
ਹਾਂ। ਠੀਕ ਹੈ।
ਔਰ ਜਿਹੜੀ ਫਸਲ ਆ ਤੁਸੀਂ ਦੇਖਦੇ ਹੋ, ਪੱਚੀ ਦਿਨ ਦੀ ਅੱਜ ਫਸਲ ਹੋ ਗਈ। ਹੈਪੀ ਸੀਡਰ ਨਾਲ ਜਿੱਦਾਂ ਸਰਕਾਰ ਨੇ ਕਿਹਾ ਸੀ ਵੀ ਸਿੱਧੀ ਬਿਜਾਈ ਕਰੋ, ਹੈਪੀ ਸੀਡਰ ਨਾਲ ਮੈਂ ਬਿਜਾਈ ਕੀਤੀ ਤਿੰਨ ਕਿੱਲੇ।
ਬਿਲਕੁਲ।
ਜੇਕਰ ਬਰਸਾਤ ਜ਼ਿਆਦਾ ਹੋਈ ਹੁੰਦੀ ਤਾਂ ਇਹ ਫਸਲ ਦੀ ਕੋਈ ਗਰੋਥ ਕੁਝ ਹੋਰ ਹੋਣੀ ਸੀ। ਅੱਜ ਪੱਚੀ ਦਿਨ ਦੀ ਹੋ ਗਈ, ਦੇਖ ਲਓ ਹਜੇ ਜੜੀ ਲੱਗੀ ਵੀ। ਤੇ ਫਸਲ ਹੈ ਇਹ ਜਾ ਕੇ ਮੰਡੀਆਂ ਦੇ ਵਿੱਚ ਸਾਨੂੰ ਰੋਲਿਆ ਬਹੁਤ ਹੈ ਆੜ੍ਹਤੀਆਂ ਨੇ ਵਿੱਚ ਵਿੱਚ ਇਨੀ ਸਰਕਾਰਾਂ ਨੇ।
ਤੇ ਕਿਆ ਜਿਹੜਾ ਝੋਨਾ ਨਹੀਂ ਸਹੀ ਹੋਇਆ?
ਹਾਂਜੀ ਹਾਂਜੀ, ਜੇ ਪਾਣੀ ਬਰਸਾਤ ਨਹੀਂ ਹੁੰਦੀ, ਬਾਰਿਸ਼ ਨਹੀਂ ਹੁੰਦੀ, ਜਿਹੜੀ ਬਾਰਿਸ਼ ਕੁਦਰਤੀ ਬਾਰਿਸ਼ ਪੈਣੀ ਉਹਦੇ ਨਾਲ ਜਿਹੜੀ ਗਰੋਥ ਹੈ ਉਹ ਯਕਦਮ ਫਸਲ ਫੜਦੀ ਹੈ।
ਠੀਕ ਹੈ।
ਜਿਹੜਾ ਆਪਾਂ ਪਾਣੀ ਲਾਣਾ ਉਹਨਾਂ ਉਨੀ ਗਰੋਥ ਨਹੀਂ ਹੁੰਦੀ। ਉਹ ਚਲੋ ਅਸੀਂ ਹੁਣ ਲਾਣਾ ਤਾਂ ਹੈਗਾ, ਫਸਲ ਤਾਂ ਬੀਜੀ ਹੋਈ ਤਾਂ ਅਸੀਂ ਕਰਨੀ ਹੈ ਤਿਆਰ।
ਹਾਂ
ਇੱਕ ਜਿਹੜੀਆਂ ਦਵਾਈਆਂ, ਚਲੋ ਦਵਾਈਆਂ ਮੈਂ ਤਾਂ ਬਹੁਤ ਘੱਟ ਲਾਉਂਦਾ, ਜਿਹੜੀ ਮੌਕੇ 'ਤੇ ਬਿਜਾਈ ਵੇਲੇ ਜਿਹੜੀਆਂ ਖਾਦਾਂ ਦੀ ਬੜੀ ਪ੍ਰੋਬਲਮ ਹੁੰਦੀ ਖੜੀ ਜੀ ਕਿਸਾਨਾਂ ਨੂੰ, ਖਾਦਾਂ ਨਹੀਂ ਟਾਈਮ ਸਿਰ ਮਿਲਦੀਆਂ।
ਹਾਂ ਇਹ ਕਿਆ ਕਾਰਨ ਹੈ ਵੀ ਹਰ ਸਾਲ ਇਹੀ ਇਹੀ ਮਸਲਾ ਹੁੰਦਾ ਵੀ ਜਦੋਂ ਵੀ ਬਿਜਾਈ ਹੁੰਦੀ ਹੈ ਤਾਂ ਇਹ ਇਹ ਖਾਦਾਂ ਦੀ ਪ੍ਰੋਬਲਮ ਆਉਂਦੀ ਹੈ ਹਰ ਪਾਸੇ?
ਜਦੋਂ ਅਸੀਂ ਪੁੱਛ ਲਈਏ ਕਿਸੇ ਨੂੰ ਕਿੱਦਾਂ ਜੀ ਪਿੱਛੋਂ ਨਹੀਂ ਆ ਰਹੀ ਜੀ ਖਾਦ, ਡੀਪੂ ਵਾਲੇ ਪੁੱਛ ਲਈਏ ਖਾਦ ਪਿੱਛੋਂ ਨਹੀਂ ਆ ਰਹੀ ਜੀ।
ਹਾਂ
ਹੁਣ ਜਦੋਂ ਬਿਜਾਈਆਂ ਹੋ ਜਾਣੀਆਂ ਉਹ ਤੋਂ ਬਾਅਦ ਬਥੇਰੀ ਖਾਦ ਆ ਜਾਂਦੀ, ਗੋਦਾਮਾਂ ਦੇ ਗੋਦਾਮ ਭਰੇ ਹੋਏ ਜੀ, ਸਿੱਧੀ ਲੁੱਟ ਹੋ ਰਹੀ ਜੀ।
ਹਾਂ, ਅੱਛਾ,
ਹਾਂਜੀ,
ਠੀਕ ਹੈ। ਖੇਤੀ ਅ, ਤੋਂ ਮੁੱਖ ਮੋੜਦੇ ਜਾ ਰਹੇ ਇੱਕ ਕਿਸਾਨ।
ਦੇਖੋ ਜੀ, ਜੇ ਤਾਂ ਆਹੀ ਸਿਸਟਮ ਚੱਲਦਾ ਰਿਹਾ, ਬਰਸਾਤ ਨਾ ਹੋਈ ਤੇ ਉਧਰ ਇੱਧਰ ਆੜ੍ਹਤੀਆਂ ਫਸਲਾਂ ਜਾ ਕੇ ਸਾਡੀਆਂ ਮੰਡੀਆਂ ਦੇ ਵਿੱਚ ਸੜ ਰੁਲਦੀਆਂ ਰਹੀਆਂ, ਤਾਂ ਇਹ ਪੰਜ ਚਾਰ ਸਾਲਾਂ ਵਿੱਚ ਜਿਹੜਾ ਖੇਤੀ ਸਿਸਟਮ ਹੈ ਇਹ ਖਤਮ ਹੋਣ ਦੇ ਉਹਦੇ ਆ ਗਿਆ।
ਮੌਸਮ ਦੀ ਤਬਦੀਲੀ
ਸਰਕਾਰਾਂ ਕਹਿ ਰਹੀਆਂ ਵੀ ਬੱਚੇ ਬਾਹਰ ਨਾ ਭੇਜੋ, ਮਜਬੂਰ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ। ਬੱਚਿਆਂ ਦਾ ਇਸ ਇਸ ਵੇਲੇ ਬੱਚਿਆਂ ਦਾ ਬਾਹਰ ਵੀ ਬੁਰਾ ਹਾਲ ਹੈ ਜੀ। ਬੱਚੇ ਤਾਂ ਤਾਂ ਹੀ ਖੇਤੀ ਕਰੂੰਗੇ ਜੇ ਸਾਨੂੰ ਖੇਤੀ 'ਚੋਂ ਕੋਈ ਪ੍ਰੋਫਿਟ ਹੋਊਗਾ ਜੀ। ਪ੍ਰੋਫਿਟ ਦੇ ਨਾਲ ਉਹ ਖਰਚੇ ਵੱਧ ਹੈ ਜੀ। ਮੈਂ ਤਾਂ ਹੁਣ ਸਬਜ਼ੀਆਂ ਦਾ ਸਿਸਟਮ ਥੋੜ੍ਹਾ ਜਿਹਾ ਕਰਦਾ ਸੀ, ਹੁਣ ਜ਼ਿਆਦਾ ਮੈਂ ਮੁੱਖ ਸਬਜ਼ੀਆਂ ਵੱਲ ਨੂੰ ਮੋੜਿਆ ਵੀ ਸਬਜ਼ੀਆਂ ਲਾਉਣੀਆਂ ਸ਼ੁਰੂ ਕਰੀਏ, ਦੋ ਚਾਰ ਸੌ ਪੰਜ ਸੌ ਜੋ ਸਬਜ਼ੀਆਂ ਲਾਉਣੀਆਂ ਸ਼ੁਰੂ ਕਰੀਏ, ਦੋ ਚਾਰ ਸੌ ਪੰਜ ਸੌ ਜੋ ਵੀ ਡੇਲੀ ਦਾ ਆਉਂਦਾ ਉਹ ਜੇਬ 'ਚ ਤਾਂ ਆਉਂਦਾ ਨਾ ਜੀ। ਫਸਲ ਦਾ ਛੇ ਮਹੀਨਿਆਂ ਮਗਰੋਂ ਪਤਾ ਨਹੀਂ ਇਹ ਸਿਰੇ ਚੜ੍ਹਨੀ ਜਾਂ ਨਹੀਂ ਚੜ੍ਹਨੀ ਜੀ,
ਠੀਕ।
ਅਤੇ ਬਿਮਾਰੀਆਂ ਬਹੁਤ ਲੱਗਦੀਆਂ ਜੀ।
ਹੂੰ।